ਲੈ ਵੀ ਮਿੱਤਰੋ, ਆਹ ਲੈਂਡਸਲਾਈਡ ਹੋਈ ਸੀ ਜਿਹਦੇ ਕਰਕੇ ਸਾਰਾ ਤਾਮਾ ਝਾਮਾ ਟੇਢਾ ਹੋਇਆ ਵਾ ਸੀ। ਕਿਤੇ ਟਾਪੂ ਲੱਗ ਜੇ ਆਪਣਾ ਨਾ, ਦੇਖ ਕੇ ਉਤਰਨਾ ਪੈਣਾ। ਇਹ ਮਿੱਤਰੋ ਆਉਂਦਾ ਝੋਟਾ ਬੁੱਕਦਾ। ਤੇ ਇੱਕ ਗੱਲ ਹੋਰ ਦੱਸਾਂ ਵੀ ਇਹ ਟੂ ਵੀਲ ਦੇ ਵਿੱਚ ਹੀ ਸੀ ਇੱਥੇ, 4x4 ਤਾਂ ਹਜੇ ਵਰਤੇ ਹੀ ਨਹੀਂ। ਵਾਲ ਵੂਲ ਕਰ ਲਈ, ਚੋਬਰ ਨੇ ਖੜੇ, ਕਹਿੰਦੇ ਹੁਣ ਰਨਿੰਗ ਕਰਨੀ ਪਊ, ਕਣੀ ਮੋਟੀ ਹੋ ਗਈ। ਘੰਟਾ 100 ਪਾ ਇੱਥੋਂ ਆਪਾਂ ਫੋਟੋ ਲੈ ਲਈ, ਸਮਾਨ ਆਪਾਂ ਸਾਰਾ ਕਰ ਲਿਆ ਕੈਰੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਕਹਿੰਦੇ ਮੌਸਮ ਬਾਹਲਾ ਐਕਸਟਰੀਮ ਹੋਇਆ ਪਿਆ ਜੇ ਤੁਹਾਨੂੰ ਮਿੱਤਰੋ ਆਹ ਕਣੀਆਂ ਜਿਹੀਆਂ ਦੀਂਹਦੀਆਂ ਹੋਣਗੀਆਂ ਨਾ ਵਿੱਚ, ਮੀਂਹ ਦੇਖ ਸਕਦੇ ਹੋ ਪੂਰਾ ਫੁੱਲ ਜੋਰਾਂ ਸ਼ੋਰਾਂ ਤੇ ਪਈ ਜਾਂਦਾ। ਤੇ ਕਹਿੰਦੇ ਇੱਕ ਚੋਬਰ ਹੀ ਆ ਜਿਹੜਾ ਇਕੱਲਾ ਹੀ ਨਹਾਈ ਜਾਂਦਾ ਆਸੇ ਪਾਸੇ। ਤੇ ਪਹਾੜ ਦੇਖੋ ਮਿੱਤਰੋ, ਤੇ ਇੱਧਰ ਮੀਂਹ ਵਾਲੀ ਦਾ ਬਾਈ ਕਰਦੀ ਕੱਢੀ ਪਈ ਆ। ਤੇ ਕਹਿੰਦੇ ਹੋ ਪਹਾੜਾਂ ਦੇ ਉੱਤੇ ਰਾਤ ਬਰਫ਼ ਹੈ ਨਹੀਂ ਸੀ ਕੱਲ੍ਹ ਓਏ, ਹੁਣ ਇਹਦਾ ਉਹਦਾ ਬਰਫ਼ ਪਈ ਪਈ ਆ। ਜਿਹੜੇ ਆਹ ਪਹਾੜ ਨੇ ਮਿੱਤਰੋ, ਇਹਨਾਂ ਤੇ ਬਰਫ਼ ਨਹੀਂ ਸੀ, ਰਾਤ ਬਰਫ਼ ਵੀ ਪਈ ਆ ਇੱਥੇ। ਤਾਂ ਕਰਕੇ ਠੰਡ ਆ ਜਿਹੜੀ ਪੂਰੀ ਫੁੱਲ ਹੀ ਵੱਧ ਗਈ। ਤੇ ਅੱਜ ਆਪਾਂ ਮਿੱਤਰੋ ਕਈ ਥਾਵਾਂ ਨੇ ਜਿਹੜੀਆਂ ਕੈਪਚਰ ਕਰਨੀਆਂ, ਕਸੌਲ ਕਸੂਲ ਸਾਰੇ ਜਾ ਕੇ ਆਵਾਂਗੇ। ਉਹੀ ਜਗ੍ਹਾ ਜਿੱਥੋਂ ਦੀ ਆਪਾਂ ਕੱਲ੍ਹ ਲੰਘੇ ਸੀ ਤੇ ਮੀਂਹ ਆ ਜਿਹੜਾ ਫੁੱਲ ਪਈ ਜਾਂਦਾ ਤੇ ਪਾਣੀ ਦੇਖ ਸਕਦੇ ਹੋ, ਪਾਣੀ ਪਾਣੀ ਪਾਣੀ। ਇੱਥੋਂ ਨਾ ਕਿਤੇ ਟਾਪੂ ਲੱਗ ਜੇ ਆਪਣਾ ਨਾ, ਦੇਖ ਕੇ ਉਤਰਨਾ ਪੈਣਾ। ਹੁਣ ਆਪਾਂ ਚੱਲੇ ਆ ਚਾਹ ਪੀਣ, ਚਾਹ ਦੇ ਕੋਲੇ। ਮਿੱਤਰੋ ਬਾਰਿਸ਼ ਦਾ ਪੂਰਾ ਪੂਰਾ ਮੌਸਮ ਬਣਿਆ ਪਿਆ ਤੇ ਠੰਡ ਪੂਰੀ ਫੁੱਲ ਵੱਧ ਗਈ। ਤੇ ਉਹ ਦੇਖ ਸਕਦੇ ਹੋ ਉਧਰਲੀ ਸਾਈਡ ਰਾਤ ਬਰਫ਼ਬਾਰੀ ਵੀ ਹੋਈ ਆ ਹਨਾ। ਤੇ ਆਪਾਂ ਪਾਣੀ ਲੈ ਕੇ ਆ, ਮੀਂਹ ਪੂਰਾ ਫੁੱਲ ਪਈ ਜਾਂਦਾ ਮਿੱਤਰੋ। ਤੇ ਆਹ ਸਰੋਵਰ ਆ ਗਿਆ ਜੀ, ਤੇ ਪਾਣੀ ਪਾਣੀ ਹੋਇਆ ਪਿਆ ਕੰਮ ਸਾਰਾ। ਲੈ ਵੀ ਦੋਸਤੋ, ਆਪਾਂ ਹੋ ਚੁੱਕੇ ਹਾਂ ਰੈਡੀ, ਵਰਦੀਆਂ ਵੁਰਦੀਆਂ ਕੱਸ ਲਈਆਂ, ਦਮਾਲੇ ਬੰਨ੍ਹ ਲਏ। ਤੇ ਰੱਬ ਦਾ ਨਾ ਇਹ ਮੰਨ ਕੇ ਚੱਲੋ ਠੰਡ ਪੂਰੀ ਫੁੱਲ ਹੋਈ ਪਈ ਆ। ਦੇਖ ਸਕਦੇ ਹੋ ਉਧਰ ਵੀ ਬਰਫ਼ ਪੈ ਗਈ ਤੇ ਤਹਾਂ ਤਹਾਂ ਜਿੰਨੇ ਪਹਾੜ ਨੇ ਸਾਰੇ ਪਹਾੜਾਂ ਦੀਆਂ ਟੀਸੀਆਂ ਤੇ ਦੇਖੋ ਮਿੱਤਰੋ ਬਰਫ਼ ਪਈ ਪਈ ਆ। ਇੱਧਰ ਵੀ ਉਹ ਧੁੰਦ ਜਿਹੀ ਦੇ ਵਿੱਚ ਤੁਹਾਨੂੰ ਦੀਂਹਦਾ ਹੋਵੇ ਹਨਾ ਬਰਫ਼, ਸਾਰੇ ਕਿਤੇ ਬਰਫ਼ ਹੀ ਬਰਫ਼ ਚੜ੍ਹ ਗਈ। ਲੂੰ ਕੰਡਾ ਖੜਾ ਹੋਇਆ ਪਿਆ, ਠੰਡ ਬਹੁਤ ਆ। ਕੋਟ ਦੀ ਕਮੀ ਮਹਿਸੂਸ ਹੋ ਰਹੀ ਆ, ਕੋਟ ਆਪਾਂ ਅੱਜ ਲੈ ਕੇ ਨਹੀਂ ਸੀ ਆਏ। ਤੇ ਹੁਣ ਇਸ ਤੋਂ ਬਾਅਦ ਪਾਵਾਂਗੇ ਮਿੱਤਰੋ ਚਾਲੇ, ਮੱਥਾ ਮੁੱਥਾ ਟੇਕ ਕੇ ਤੇ ਨਹਾ ਕੇ ਆਇਆ ਹੋਣੀ ਆ। ਸਰੋਵਰ ਜਿਹਦਾ ਬਹੁਤ ਟੇਢਾ ਕੰਮ ਆ ਤੇ ਫੋਨ ਉੱਥੇ ਮੈਨੂੰ ਐ ਸੀ ਭਿੱਜ ਜੂਗਾ। ਇੱਧਰਲੀ ਸਾਈਡ ਦੇਖ ਸਕਦੇ ਹੋ ਮਿੱਤਰੋ, ਉੱਥੇ ਬਲੌਗ ਨਹੀਂ ਆਪਾਂ ਬਣਾਇਆ ਹਨਾ, ਉਹ ਚੀਜ਼ ਦੀ ਥੋੜ੍ਹੀ ਜਿਹੀ ਕਮੀ ਰਹਿ ਗਈ। ਤੇ ਹੁਣ ਆਪਾਂ ਹੋ ਚੁੱਕੇ ਆਂਗੇ ਰੈਡੀ, ਅੱਗੇ ਚੱਲਦੇ ਆਂ ਤੋਂ ਬਾਅਦ ਆਪਾਂ। ਜੀ ਮਿੱਤਰੋ, ਸਿੰਘ ਚੱਲਿਆ ਫੇਰ ਡਟ ਗਏ ਮੋਰਚੇ ਨੂੰ ਤੇ ਪਾਣੀ ਦੇਖ ਸਕਦੇ ਹੋ ਤੁਸੀਂ, ਤੇ ਇਹ ਨਾਰਮਲ ਪਾਣੀ ਨਹੀਂ, ਠੰਡਾ ਬਹੁਤ ਜ਼ਿਆਦਾ ਆ। ਤੇ ਕਣੀਆਂ ਦੇ ਵਿੱਚ ਦੀ ਕਹਿੰਦੇ ਖਾਸਾ ਸਮਾਨ ਜਿਹਾ ਬਾਏ ਕਰਕੇ ਲੈ ਕੇ ਆਉਣਾ ਹੁਣ, ਐ ਕਰਕੇ ਭੱਜ ਕੇ ਚੱਲੋ ਵੀਰਾਂ ਦਾ ਵਾਦਾ ਵਾ। ਲੈ ਮਿੱਤਰੋ, ਮੱਥਾ ਮੁੱਥਾ ਟੇਕ ਕੇ ਹਨਾ ਹੋ ਗਏ ਵਿਹਲੇ। ਤੇ ਹੁਣ ਆਹ ਦੇਖ ਸਕਦੇ ਹੋ ਗਲੀ ਜਿਹੀ ਦੇ ਵਿੱਚ ਦੀ ਲੰਘੇ ਜਾਂਦੇ ਆ ਬਾਜ਼ਾਰ ਦੇ ਵਿੱਚ, ਤੇ ਉੱਥੇ ਜਾ ਕੇ ਲੈਂਦੇ ਆ ਸਮਾਨ ਪ੍ਰਸਾਦ ਵਗੈਰਾ। ਆ ਚੁੱਕੇ ਆ ਮਿੱਤਰੋ ਬਾਹਰ।
ਜਲ ਵਾਸਤੇ ਕੇਨੀਆਂ ਲੈ ਲਈਆਂ ਮਿੱਤਰੋ ਆਪਾਂ ਫਾਈਨਲੀ, ਤੇ ਆਹ ਪਈਆਂ ਨੇ ਉਹ ਕੇਨੀਆਂ, ਤੇ ਇਹ 50 ਰੁਪਈਆਂ ਦੀ ਆਪਾਂ ਨੂੰ 50 ਰੁਪਈਆਂ ਦੀ ਜਿਵੇਂ ਕਹਦੀਏ ਇੱਕ ਦਿੱਤੀ ਹੈ। ਤੇ ਬਾਕੀ ਬਾਈ ਲੈਣ ਗਿਆ ਇੱਧਰ। ਲਿਆਓ, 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 ਓਕੇ, thank you. ਆਹ ਸ਼ੌਪ ਆ, ਇੱਥੋਂ ਆਪਾਂ ਫੋਟੋ ਲੈ ਲਈ, ਸਮਾਨ ਆਪਾਂ ਸਾਰਾ ਕਰ ਲਿਆ ਕੈਰੀ, ਤੇ ਹੁਣ ਚੱਲਦੇ ਆਂ ਅੱਗੇ ਨੂੰ। ਸਮਾਨ ਸਮੂਨ ਲੈ ਲਿਆ, ਓਕੇ ਹੋ ਗਿਆ ਕੰਮ। ਬਾਬੇ ਨੂੰ ਬਣਾਉਂਗੇ ਲੈਸ। ਤੇ ਮਿੱਤਰੋ ਇੱਧਰ ਕਹਿੰਦੇ ਗਰਮ ਗੁਫਾ ਦੇ ਕੋਲ ਦੀ ਲੰਘਾਂਗੇ, ਉੱਥੇ ਮਾੜਾ ਜਿਹਾ ਨਿੱਘ ਆਊਗਾ, ਨਹੀਂ ਤਾਂ ਕੰਮ ਟੇਢਾ ਹੀ ਆ। ਦੇਖੋ ਮਿੱਤਰੋ, ਇੱਧਰੋਂ ਭਾਫਾਂ ਹੀ ਉੱਡਦੀਆਂ ਕੱਲੀਆਂ ਤੇ ਮੀਂਹ ਪੈਣ ਲੱਗ ਗਿਆ। ਇੱਧਰ ਯਾਰ ਕਹਿੰਦੇ ਮੀਂਹ 'ਚ ਠੰਡ 'ਚ ਵੀ ਆਨੰਦ ਲਈ ਜਾਂਦਾ, ਤੇ ਮੈਨੂੰ ਦੇਖ ਕੇ ਤਾਂ ਸਾਰੇ ਐਂ ਝਾਕਦੇ ਆ ਜਿਵੇਂ ਬੰਦਾ ਨਹੀਂ ਦੇਖਿਆ ਹੁੰਦਾ, ਕਿਉਂਕਿ ਯਾਰ ਤੁਹਾਡਾ ਟੀ-ਸ਼ਰਟ 'ਚ ਹੀ ਫਿਰਦਾ ਤੇ ਸਾਰੇ ਇੱਥੇ ਕੋਟਾਂ 'ਚ ਫਿਰਦੇ ਆ। ਤੇ ਪੂਰਾ ਫੁੱਲ ਮੀਂਹ ਪਈ ਜਾਂਦਾ ਬਰੀਕ ਕਣੀ ਦਾ, ਚਿੱਬ ਕੱਢ ਕੰਮ ਆ ਪੂਰਾ। ਲੈ ਮਿੱਤਰੋ, ਆਪਾਂ ਸੋਚਿਆ ਥੋੜ੍ਹਾ ਥੋੜ੍ਹਾ ਸਮਾਨ ਲਿਜਾ ਕੇ ਹਨਾ, ਤੇ ਉਹਨਾਂ ਧਰਿਆ ਜਾਵੇ, ਇਸ ਕਰਕੇ ਆਪਾਂ ਚੱਲੇ ਆਂ ਝੋਟੇ ਕੋਲ। ਆਪਾਂ ਚੱਲੇ ਆਂ ਝੋਟੇ 'ਚ ਮਿੱਤਰੋ ਸਮਾਨ ਧਰਨ, ਬੈਗ ਬੂਗ ਚੱਕ ਲਏ। ਇਹ ਤੋਂ ਪਹਿਲਾਂ ਤਾਂ ਇੱਥੋਂ ਵੀ ਤਾਂ ਸੀ। ਚੱਲਦੇ ਆ ਉੱਪਰ ਹੋ ਸੀ। ਮਿੱਤਰੋ, ਚਾਬੀ ਆ ਜਿਹੜੀ ਬਾਬੇ ਨੂੰ ਸੰਭਾਤੀ, ਕਮਰਾ ਕਰਤਾ ਖਾਲੀ। ਹੁਣ ਆਪਾਂ ਚੱਲਦੇ ਆਂ ਅੱਗੇ। ਤੇ ਬਾਕੀ ਵੈਦਰ ਆ ਜਿਹੜਾ ਬਾਹਲਾ ਐਕਸਟਰੀਮ ਆ। ਵਾਲ ਵੂਲ ਕਰ ਲਏ ਚੋਬਰ ਨੇ ਖੜ੍ਹੇ, ਕਹਿੰਦੇ ਹੁਣ ਰਨਿੰਗ ਕਰਨੀ ਪਊ, ਕਣੀ ਮੋਟੀ ਹੋ ਗਈ। ਇੱਕ ਮਿੰਟ, ਇੱਕ ਮਿੰਟ। ਆਏ ਹਾਏ, ਕਣੀ ਮੋਟੀ ਹੋ ਗਈ। ਆ ਦੇਖੋ ਲਾਲ ਵਾਲਾਂ ਦਾ ਚੋਬਰ ਜਾਂਦਾ ਮੂਹਰੇ ਲੱਫਦਾ। ਲੈ ਮਿੱਤਰੋ, ਆ ਕੇ ਬਹਿ ਚੁੱਕੇ ਆ ਆਪਣੇ ਵਾਲੇ ਝੋਟੇ ਦੇ ਵਿੱਚ ਤੇ ਪਾਰਕਿੰਗ ਚੋਂ ਕੱਢ ਲਿਆ। ਤੇ ਬਾਈ ਦਾ ਇੱਧਰ ਬੋਨਟ ਨਹੀਂ ਸੀ ਖੁੱਲਦਾ ਤੇ ਬੋਨਟ ਆਪਾਂ ਖੋਲਤਾ। ਹੈ ਠੀਕ ਆ ਭਰਾ?
ਅੰਮ੍ਰਿਤਸਰ, ਅੰਮ੍ਰਿਤਸਰ?
ਨਾ, ਬਰਨਾਲਾ।
ਬਰਨਾਲਾ, ਵੈਰੀ ਗੁੱਡ। ਕੱਲ੍ਹ ਮੈਂ ਆਇਆ, ਉਧਰੋਂ ਹੀ ਆਇਆ ਜੈਪੁਰ ਤੋਂ।
ਕਿੱਥੋਂ ਆਪਾਂ?
ਅੰਮ੍ਰਿਤਸਰ ਤੋਂ ਹੀ।
ਬਸ ਠੀਕ ਆ, ਬੋਨਟ ਹੀ ਖੋਲੋ, ਕੁੱਤੇ ਖਾਣੇ ਵਾਲੇ ਕੰਮ ਹੁੰਦੇ ਆ ਇਹ। ਤਾਰ ਹਿੱਲ ਗਈ ਸੀ ਬੈਟਰੀ ਦੀ?
ਹਾਂਜੀ।
ਹੁਣ ਸੈੱਟ ਹੋ ਗਈ?
ਹੁਣ ਠੀਕ ਹੋ ਗਈ, ਹੁਣ ਠੀਕ।
ਕਾਲੀ ਵਿੱਚ ਫਸਾ ਦੀ ਉਹਦੇ ਕੋਲ ਭਾਵੇਂ ਲੋਹੇ ਦਾ। ਓਕੇ। ਲੈ ਮਿੱਤਰੋ, ਹੁਣ ਚੱਲਦੇ ਆਂ ਅੱਗੇ। ਇਹ ਬਾਈ ਦੀ ਆਪਾਂ ਕੀਤੀ ਹੈਲਪ। ਤੁਹਾਨੂੰ ਪਤਾ ਪਹਾੜੀਆਂ ਤੋਂ ਕੁਛ ਕੁ ਚੀਜ਼ਾਂ ਵੱਤ ਨਹੀਂ ਆਉਂਦੀਆਂ ਹੁੰਦੀਆਂ, ਆਪਣੇ ਵਾਲੀ ਕਰ ਦਿੰਦਾ। ਬੋਨਟ ਜੇ ਨਾਲ ਲਟਾ ਵੀ ਹੋਈ ਜਾਂਦੇ ਲੈ ਕੇ ਪੇਚਕਸ ਪੇਚਕਸ ਜੇ। ਤੇ ਆਪਾਂ ਚਾੜਤਾ ਚੈਂਬਰ ਤੇ ਆਉਣ ਸਾਰ ਹੀ। ਮੈਂ ਕਿਹਾ ਐ ਨਹੀਂ, ਐ ਖੁੱਲੂਗਾ। ਲੈ ਵੀ ਮਿੱਤਰੋ, ਕਹਿੰਦੇ ਆਉਂਦਾ ਝੋਟਾ ਬੁੱਕਦਾ, ਉੱਧਰ ਢਲਕ ਜੀ ਤੋਂ ਦੇਖ ਸਕਦੇ ਹੋ। ਹਜੇ ਤਾਂ ਟੂ ਵੀਲ ਦੇ ਵਿੱਚ ਹੀ ਹੈ ਝੋਟੇ ਦਾ, 4x4 ਤਾਂ ਹਜੇ ਵਰਤਿਆ ਹੀ ਨਹੀਂ ਜਾਂਦਾ। ਦੇਖੋ ਕਿਹੜੇ ਲੋਟ ਆ। ਮਿੱਤਰੋ, ਮਣੀਕਰਨ ਸਾਹਿਬ ਤੋਂ ਪਾ ਤੇ ਚਾਲੇ। ਹੁਣ ਰਾਹ 'ਚ ਇੱਕ ਥਾਂ ਤੇ ਸਟੇ ਕਰਨੀ ਆ, ਉਹ ਵੀ ਰੋਟੀ ਖਾਣ ਵਾਸਤੇ। ਤੇ ਆਲਟੋ ਵਾਲੇ ਬਾਹਲੇ ਤੇਜ਼ ਜਾਂਦੇ ਆ।
ਪੂਰੀ ਵੱਡੀ ਢਲਕ ਸੀ ਜਿਹੜੀ ਉਤਰੀ ਆ ਹੁਣ ਤੇ ਪਾਣੀ ਹਰਾ ਜਿਹਾ ਹੋਇਆ ਪਿਆ ਇੱਥੇ। ਤੇ ਇੱਧਰ ਸੜਕ ਬਣਾਉਣ ਵਾਲਾ ਪ੍ਰੋਜੈਕਟ ਜਿਹਾ ਖੜਾ ਤੇ ਆਪਣੇ ਮੂਹਰੇ ਜਾਂਦੀ ਆ TUV ਤੇ ਕੰਨ ਹੋ ਗਏ ਗੂੰਗੇ, ਹਨਾ, ਕੰਨ ਗੂੰਗੇ ਹੋ ਗਏ। ਰੋਕ ਲੈ। ਲੈ ਵੀ ਮਿੱਤਰੋ, ਅੱਗੇ ਹੋ ਗਈ ਸੀ ਲੈਂਡਸਲਾਈਡ, ਦੇਖ ਸਕਦੇ ਹੋ JCB ਲੱਗੀ ਵੀ ਆ। ਯਾਰ ਮਿੱਤਰੋ, ਅੱਗੇ ਲੈਂਡਸਲਾਈਡ ਹੋ ਗਈ ਸੀਗੀ ਤੇ ਆਪਾਂ ਭੱਜ ਕੇ ਆਏ ਦੇਖਣ। ਦੇਖ ਸਕਦੇ ਹੋ JCB ਲੱਗੀ ਆ, ਰਾਹ ਬਣੀ ਜਾਂਦਾ ਤੇ ਇਧਰਲੀ ਸਾਈਡ ਸਾਰਾ ਜਾਮ ਆ ਲੱਗ ਗਿਆ ਤੇ ਆਪਾਂ ਵੀ ਝੋਟਾ ਪਰੇ ਖੜਾਤਾ ਸੀ। ਤੇ ਛਤਰੀ ਦੀ ਕਮੀ ਆ, ਕੋਟ ਦੀ ਕਮੀ ਆ, ਕਮੀਆਂ ਹੀ ਕਮੀਆਂ। ਤੇ ਆਪਾਂ ਹੁਣ ਚੱਲੇ ਆ ਗੱਡੀ ਕੋਲ, ਵਿੱਚ ਬਹਿ ਕੇ ਲੈਂਦੇ ਆ ਸਵਾਦ। ਤੇ ਰਾਹ ਬਣ ਗਿਆ ਉਦੋਂ ਚੱਲਾਂਗੇ। ਆਹ ਬਾਈ ਨੂੰ ਬਾਹਲੀ ਤੇਜ਼ੀ ਆ, 5-7 ਮਿੰਟ ਲੱਗਣਗੇ ਇੱਥੇ। ਤੇ ਜਿਵੇਂ ਕਹਿ ਦਈਏ ਟਿਕਦੇ ਨਹੀਂ ਹੁੰਦੇ ਪੰਜਾਬੀ ਗੁਣ ਆਪਣੇ ਚ ਉਹ ਵੀ ਨੇ। ਤੇ ਆਪਾਂ ਭੱਜ ਕੇ ਭੱਜ, ਮੈਂ ਕਿਹਾ ਦੇਖ ਆਈਏ ਕੀ ਹੋਇਆ, ਕੀ ਆ ਗੱਲਬਾਤ, ਕੀ ਆ, ਲੋਚਾ ਕਿੱਥੇ ਆ। ਮਿੱਤਰੋ, ਹੁਣ ਚੱਲਦੇ ਆ ਪਿੱਛੇ ਟਿਕਾਣੇ ਤੇ। ਲੈਂਡਸਲਾਈਡ। ਆਹ ਦੇ ਬਾਈ ਸਵਿਫਟ ਦੀਆਂ ਚਿੱਟੀਆਂ ਲਾਈਟਾਂ ਕੱਢੀ ਬੈਠਾ। ਇੱਧਰ ਜੱਥਾ ਪੈਦਲ ਯਾਤਰਾ ਤੇ ਟੈਂਪੂ ਟਰੈਵਲ। ਹੁਣ ਤੁਹਾਨੂੰ ਆਪਣਾ ਝੋਟਾ ਦਿਸੂ, ਲਾਈਟਾਂ ਉਹਦੀਆਂ ਵੀ ਚੱਲੀ ਜਾਂਦੀਆਂ ਪ੍ਰੋਜੈਕਟਰ ਜੇ। ਹੁਣ ਦਿਖਾਵਾਂਗੇ ਝੋਟਾ। ਆਹ ਗਾੜੀ ਗਾੜੀ ਹਰਿਆਣਾ ਨੰਬਰ ਹੈ ਬਾਈ। ਪਹਾੜ ਦੇਖੋ ਮਿੱਤਰੋ, ਤਾਂ ਬੱਦਲ ਬੌਲਾ ਬਾਹਲਾ ਕੁਸਾਠਾ ਬਣਿਆ ਪਿਆ ਈ। ਆਹ ਆ ਗਿਆ ਆਪਣਾ ਝੋਟਾ। ਲਗਭਗ ਰੋਡ ਆ ਜਿਹੜਾ ਖੁੱਲ ਗਿਆ, ਦੇਖ ਲਓ। ਤੇ ਉਹ ਦੇਖ ਸਕਦੇ ਹੋ ਉਧਰ ਬਰਫ਼, ਜਿਹੜੀ ਰਾਤ ਬਰਫ਼ ਪਈ ਆ, ਉਹਨੇ ਗਰਦ ਕੱਢੀ ਪਈ ਆ। ਤੇ ਆ ਜਾਂਦੇ ਆ ਯਾਰ ਬਲਟੀਨੇ PB 18, 15 ਨੇ ਕੋਟ ਲੈ ਲਿਆ, ਰੇਨ ਕੋਟ। ਅੱਗੇ ਜਿਹੜਾ ਰੋਡ ਆ ਉਹ ਖੁੱਲ ਚੁੱਕਿਆ। ਬੱਦਲ ਦੇਖੋ ਮਿੱਤਰੋ, ਸਭ ਤੋਂ ਪਹਿਲਾਂ ਤਾਂ ਬੱਦਲ ਪਹਾੜਾਂ ਦੇ ਵਿੱਚ ਵੜੇ ਪਏ ਆ ਜਮਾਂ। ਹੁਣ ਆਪਾਂ ਐਂ ਕਹਿ ਸਕਦੇ ਵੀ ਅਸੀਂ ਬੱਦਲਾਂ 'ਚ ਹਨਾ। ਉਹ ਕਹਿੰਦਾ ਜਾਮ ਲੱਗ ਗਿਆ, ਜਾਮ। ਆਹ ਕਿਹੜਾ ਬੁੱਝੜਾ HP number ਜੀ ਵਿਚਾਰਾ ਜਿਹੜਾ ਹੀ ਜਾਂਦਾ ਹੈ। ਤੇ ਮੂਹਰੇ ਰੋਡ ਥੋੜਾ ਜਿਹਾ ਬਲੌਕ ਹੋਇਆ ਤੇ ਹੁਣ ਰੋਡ ਆ ਜਿਹੜਾ ਚੰਗੀ ਤਰ੍ਹਾਂ ਬਲੌਕ ਹੋ ਚੁੱਕਿਆ। ਆਹ ਯਾਰ ਦਾ ਕੱਲੇ ਦੀ ਜ਼ੋਰ ਲੱਗਿਆ ਪਿਆ, ਕੱਲੇ ਦੀ ਜ਼ੋਰ ਲੱਗਿਆ ਪਿਆ ਹਨਾ। ਆਹ ਛੋਟਾ ਹਾਥੀ ਆਉਂਦਾ ਮੂਹਰੇ। ਹੋ ਗਿਆ ਕਲੀਅਰ?
ਮਿੱਤਰੋ, ਇਧਰੋਂ ਦੇਖ ਸਕਦੇ ਹੋ ਲਾਰਾ ਹੀ ਆਉਂਦਾ ਪੂਰਾ ਤੇ ਤੁਹਾਨੂੰ ਰੋਡ ਦਿਖਾਵਾਂਗੇ। ਤੇ ਬਾਰਿਸ਼ ਆ ਜਿਹੜੀ ਥੰਮ ਗਈ, ਰੁਕ ਗਈ, ਅੱਗੇ ਨਾਲੋਂ ਪੈ ਗਿਆ ਬਾਰਿਸ਼ ਦਾ ਪੂਰਾ ਫਰਕ। ਤੇ ਆਪਾਂ ਇਹਨੂੰ ਪਾਰਕਿੰਗ 'ਚ ਲਾ ਕੇ ਖੜਾ ਦਈਏ, ਬ੍ਰੇਕ ਕਿੰਨਾ ਕੁ ਟਾਈਮ ਦੱਬਾਂਗੇ ਹਨਾ। ਇਧਰੋਂ ਗੱਡੀਆਂ ਆਈ ਜਾਂਦੀਆਂ, ਪ੍ਰੋਗਰਾਮ ਆਪਣੇ। ਤੇ ਹੁਣ ਮਿੱਤਰੋ ਅੱਗੇ ਰੋਡ ਦੁਬਾਰੇ ਉਹ JCB ਖੜੀ ਹੈਗੀ, ਤੁਹਾਨੂੰ ਉਧਰ ਵੀ ਤਾਂ ਹੈਗਾ ਪੱਧਰ, ਹੁਣ ਰਸਤਾ ਖੁੱਲਿਆ। ਆਹ ਅੱਗੇ ਆਉਂਦੀ ਹੈ ਸਾਗਰ ਦੀ ਵਹੁਟੀ ਵਾਲੀ ਗੱਡੀ, ਉਹੀ ਹੈ, ਜਮਾਂ ਉਹੀ ਹੈ। ਲੈ ਵੀ ਮਿੱਤਰੋ, ਆਹ ਲੈਂਡਸਲਾਈਡ ਹੋਈ ਸੀ ਜਿਹਦੇ ਕਰਕੇ ਸਾਰਾ ਤਾਮਾ ਝਾਮਾ ਟੇਢਾ ਹੋਇਆ ਵਾ ਸੀ। ਫੜ ਲਓ ਫੋਨ। ਲੈਂਡਸਲਾਈਡ ਆਪਾਂ ਟਪਾ ਕੇ ਲਿਆਏ ਹੁਣ ਗਾਹਾਂ। ਤੇ ਆਹ JCB ਵਾਲਾ ਬਾਈ ਨੇ, ਇਹਨੇ ਰਸਤਾ ਬਣਾਇਆ ਹੈਗਾ ਸਾਰਾ ਕੁਛ। ਹੁਣ ਦੇਖੀ ਅੰਗਰੇਜ਼ਾ। ਫਾਈਨਲੀ ਮਿੱਤਰੋ, ਰਸਤੇ ਦੇ ਵਿੱਚ ਆਪਾਂ ਹੋਟਲ ਦੇ ਉੱਤੇ ਰੁਕ ਗਏ ਸੀਗੇ, ਰੋਟੀ ਟੁੱਕ ਖਾ ਕੇ ਤੋਂ ਬਾਅਦ ਦੇ ਵਿੱਚ ਪਾਵਾਂਗੇ ਅੱਗੇ ਆਪਾਂ ਚਾਲੇ। ਤੇ ਗੱਡੀ ਦੇ ਸਾਈਡ ਤੇ ਕੱਪੜਾ ਮਾਰਿਆ ਕਿਉਂਕਿ ਬੁਰਾ ਹਾਲ ਬਹੁਤ ਹੋਇਆ ਪਿਆ ਸੀਗਾ। ਦੇਖੋ ਮਿੱਤਰੋ, ਤੇ ਆਹ ਆਪਾਂ ਲਿਖਿਆ ਹੋਇਆ ਰੱਖਿਆ ਕਰੇ ਕਾਲ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਮਿੱਤਰੋ, ਆ ਚੁੱਕੇ ਆਪਣੇ ਆਲੂ ਵਾਲੇ ਪਰੌਂਠੇ, ਨਾਲ ਦਹੀਂ ਤੇ ਚਾਹ ਵੀਰ ਪਹਿਲਾਂ ਲਿਆ ਤੇ ਮਾਤਾ ਲੱਗ ਚੁੱਕੀ ਆ ਖਾਣ ਤੇ ਆਪਾਂ ਵੀ ਕਰਦੇ ਹਾਂ ਟੇਸਟ। ਲੈ ਵੀ ਮਿੱਤਰੋ, ਮਣੀਕਰਨ ਤੋਂ ਵਾਪਸੀਆਂ ਕਰ ਲਈਆਂ ਸੀ ਤੇ ਮੇਨ ਚੌਂਕ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਅੱਗੇ ਬੋਰਡ ਆ ਗਿਆ। ਤੇ ਇੱਥੋਂ ਹੈਗਾ ਜੀ ਮੰਡੀ 57, ਬਿਲਾਸਪੁਰ 134 ਤੇ ਚੰਡੀਗੜ੍ਹ 254। ਤੇ ਵੈਦਰ ਦੇਖੋ ਕਿੰਨਾ ਘੈਂਟ ਆ। ਤੇ ਇੱਕ ਵਾਰੀ ਆਹ ਜਿਹੜਾ ਵਿਊ ਖਰਾਬ ਕਰੀ ਜਾਂਦੀ ਹੈ ਨਾ ਭੈਣ ਜੀ ਨੂੰ ਲੰਘਾ ਪਾਸੇ। ਹੁਣ ਦੇਖੋ ਮਿੱਤਰੋ, ਵਿਊ ਕਿੰਨਾ ਘੱਟ ਹੈ। ਤੇ ਪੰਜਾਬ 'ਚ ਤਾਂ ਹੁਣ ਚੰਗਿਆੜੇ ਕੱਢੇ ਪਏ ਹੋਣਗੇ ਰੱਬ ਨੇ। ਤੇ ਇੱਧਰ ਆ ਗਏ ਘਰ ਦੇ। ਤੇ ਬਸ ਜਿਹੋ ਜਿਹਾ ਤੁਸੀਂ ਆਹ ਦੇਖ ਲਿਆ, ਜਿਹੋ ਜਿਹਾ ਕੁੱਲੂ ਦੇਖ ਲਿਆ, ਗੱਲਬਾਤ ਇੱਕ ਹੀ ਹੈ। ਤੇ ਮਿੱਤਰੋ, ਮੀਂਹ ਜਿਹਾ ਕਾਹਦਾ ਪੈ ਗਿਆ, ਹਿਮਾਚਲ ਦੇ ਵਿੱਚ ਟ੍ਰੈਫਿਕ ਹੀ ਟ੍ਰੈਫਿਕ ਹੋਇਆ ਪਿਆ। ਫਰੌਂਕਸ। ਤੇ ਹੁਣ ਕਿਤੇ ਜਾ ਕੇ ਕਲੀਅਰ ਹੋਇਆ ਟ੍ਰੈਫਿਕ। ਜਾਮ ਜੀ ਘੁੰਮਣ ਘੇਰੀ ਪਈ ਪਈ ਸੀ ਪਹਿਲਾਂ ਤਾਂ। ਤੇ ਇੱਥੋਂ ਦਿਖਾਵਾਂਗੇ ਤੁਹਾਨੂੰ ਵਿਊ, ਉਧਰ ਜਾਮ ਲੱਗਿਆ ਵਾ ਵੱਡਾ। ਇੱਧਰ ਉਧਰਲੇ ਪਾਸੇ ਵੀ ਤੇ ਮਿੱਤਰੋ, ਇੱਧਰਲੀ ਸਾਈਡ ਨਾ ਜਮਾਂ ਜਾਮ ਆ, ਸਾਰਾ ਕੁਝ ਹੀ ਹੋਇਆ ਪਿਆ। ਇਹਦੇ ਵਿੱਚ ਦੀ ਦੇਖੋ, ਆ ਜੰਗਲੇ ਜਿਹੇ ਨਹੀਂ ਨਾ ਆਉਣਾ ਤੁਹਾਨੂੰ ਹਨਾ। ਤੇ ਆਹ ਪੁਲ ਆ ਗਿਆ ਤੇ ਆਹ ਆ ਗਈ ਰਿਵਰ ਤੇ ਇਹ ਹੈਗੀ ਆ ਪੂਰੀ ਫੁੱਲ ਹੋਈ ਪਈ ਹੁਣ। ਚੁੱਕਿਆ ਮਿੱਤਰੋ ਮੰਡੀ ਗੁਰੂ ਘਰ ਦੇ ਵਿੱਚ।
ਲੈ ਮਿੱਤਰੋ, ਪਹੁੰਚ ਚੁੱਕੇ ਆ ਮੰਡੀ ਤੇ ਜੇ ਆਪਾਂ ਟਾਈਮ ਦੀ ਗੱਲ ਕਰੀਏ, 5 ਵੱਜ ਕੇ 4 ਮਿੰਟ ਹੋ ਗਏ ਤੇ 4 ਘੰਟੇ ਦੀ ਬਾਟ ਹੈ ਇੱਥੋਂ ਰਾੜਾ ਸਾਹਿਬ। ਇਹਦੇ ਬਾਅਦ ਦੇ ਵਿੱਚ ਜਾਵਾਂਗੇ ਜੀ ਰਾੜਾ ਸਾਹਿਬ। ਤੇ ਹੁਣ ਗੱਡੀ ਇੱਥੋਂ ਇੱਕ ਵਾਰ ਤੋਰਦੇ ਆ। ਖੜਾ ਮਿੱਤਰੋ ਆਪਣੇ ਵਾਲਾ ਝੋਟਾ, ਉਹ ਤੋਰ ਕੇ ਦੁਬਾਰਾ ਲੈ ਕੇ ਜਾਵਾਂਗੇ ਰਾੜਾ ਸਾਹਿਬ ਨੂੰ। ਤੇ ਮਾਤਾ ਨਹੀਂ ਦੀਂਹਦੀ, ਮਾਤਾ ਮੈਨੂੰ ਲੱਗਦਾ ਰਸਤੇ 'ਚ ਆ ਜਾਏਗੀ, ਪਾਸੇ ਇੱਧਰ ਗਈ ਵੀ ਸੀ, ਆ ਜਾਣ ਦੋ ਹਨਾ। ਹੁਣ ਪਾਉਣੇ ਆ ਇੱਥੋਂ ਚਾਲੇ। ਲੈ ਵੀ ਮਿੱਤਰੋ, ਥਾਰ ਤੇ ਆਹ ਐਂਡੇਵਰ ਜਿਹੜੀ ਸ਼ੀਸ਼ੇ ਤੁਹਾਨੂੰ ਦਿਸੀ ਜਾਂਦੀ ਆ, ਆਪਣੇ ਝੋਟੇ ਨਾਲ ਰੇਸਾਂ ਲਾਉਂਦਾ ਇਹ ਸਾਲਾ ਭਈਆ ਜਿਹਾ। ਇਹਨੂੰ ਇਹ ਨਹੀਂ ਪਤਾ ਵੀ ਆ ਮੂਹਰੇ ਕੌਣ ਬੈਠਾ। 9:30 ਦਾ ਟਾਈਮ ਹੋ ਗਿਆ ਤੇ 9, 9:15 ਵਜੇ ਆਪਾਂ ਪਹੁੰਚ ਗਏ ਸੀ ਰਾੜਾ ਸਾਹਿਬ ਤੇ ਮੱਥਾ ਟੇਕ ਕੇ ਲੰਗਰ ਲੂੰਗਰ ਛਕ ਲਿਆ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਪਾਰਕ ਬਹੁਤ ਸੋਹਣਾ ਬਣਿਆ ਹੋਇਆ ਇੱਥੇ ਤੇ ਕਮਰਾ ਆਪਾਂ ਲੈ ਲਿਆ ਇੱਥੇ ਤੇ ਇੱਥੋਂ ਸੁਬਾਹ ਨਿਕਲਾਂਗੇ। ਤੇ ਜਿਹੜੇ ਵੀਰਾਂ ਨੇ ਐਂਡ ਤੱਕ ਹਨਾ ਆਪਣਾ ਬਲੌਗ ਦੇਖਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੇਜ ਨੂੰ ਕਰ ਲਓ ਫੋਲੋ। ਤੇ ਬਾਕੀ ਸਾਡਾ ਪਿੱਦੀ ਹੁਣ ਇੱਥੇ ਨਜ਼ਾਰੇ ਲਈ ਜਾਂਦਾ ਹਨਾ ਪਿੱਦੀ? ਪਿੱਦੀ ਨਜ਼ਾਰੇ ਲਈ। ਚੌਲ ਖਾਧੇ ਸੀ, ਖਾਧੇ ਨਹੀਂ ਤੂੰ?
ਖਾਧੇ ਸੀ।
ਲੰਗਰ ਛਕ ਛੁਕ ਕੇ ਮਿੱਤਰੋ ਵਿਹਲੇ ਹੋ ਗਏ। ਥੋੜ੍ਹੇ ਜਿਹੇ ਚੌਲ ਖਾਧੇ ਆ, ਥੋੜ੍ਹੇ ਜਿਹੇ ਚੌਲ ਖਾ ਲਏ ਨੇ ਤੇ ਲੰਗਰ ਲੂੰਗਰ ਛਕ ਕੇ ਹੁਣ ਹੋ ਗਏ ਸੀਗੇ ਵਿਹਲੇ। ਤੇ ਬਾਕੀ ਮਿੱਤਰੋ ਦੇਖ ਸਕਦੇ ਹੋ, ਬਹੁਤ ਸੋਹਣਾ ਪਾਰਕ ਬਣਾਇਆ ਹੋਇਆ ਇੱਥੇ, ਬੜਾ ਕਾਇਮ ਬਣਾਇਆ ਮਿੱਤਰੋ ਪਾਰਕ। ਜਿਹੜੇ ਵੀ ਲਾਸਟ ਤੱਕ ਬਲੌਗ ਨੂੰ ਦੇਖੀ ਜਾਂਦੇ ਆ, ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਜੀ।